ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਜੰਟ ਸਿੰਘ, ਪਿੰਡ ਬੀੜ ਕੌਲੀ, ਜ਼ਿਲ੍ਹਾ ਪਟਿਆਲਾ ਦਾ ਰਹਿਣ ਵਾਲਾ ਹਾਂ। ਮੈਂ ਇੱਕ ਕਿਸਾਨ ਪਰਿਵਾਰ ਨੂੰ ਸੰਬੰਧ ਰੱਖਦਾ ਹਾਂ। ਮੈਂ ਪਲੱਸ ਟੂ ਕੀਤੀ ਹੋਈ ਹੈ। ਉਸ ਤੋਂ ਬਾਅਦ ਖੇਤੀ 'ਚ ਮੇਰਾ ਇੰਟਰਸਟ ਜ਼ਿਆਦਾ ਬਣਿਆ ਨਹੀਂ, ਕਿਉਂਕਿ ਉਹਦੇ ਲੋੜਾਂ ਪੂਰੀਆਂ ਨਹੀਂ ਹੁੰਦੀ ਸੀ ਪਰਿਵਾਰ ਦੀਆਂ। ਮੈਂ ਕੋਈ ਸਹਾਇਕ ਧੰਦਾ ਅਪਣਾਉਣ ਵਾਸਤੇ ਸੋਚਿਆ। ਮੈਂ Krishi Vigyan Kendra ਰੌਣੀ ਦੇ ਮੇਲੇ 'ਤੇ ਆਇਆ ਅਤੇ ਉੱਥੇ ਮੈਨੂੰ ਮੱਖੀਆਂ ਬਾਰੇ ਪਤਾ ਲੱਗਿਆ, ਸ਼ਹਿਦ ਵਾਲੀਆਂ ਦੇ, ਅਤੇ ਉਸ ਤੋਂ ਬਾਅਦ ਮੈਂ ਟ੍ਰੇਨਿੰਗ ਸ਼ੁਰੂ ਲਈ, ਮੁੱਢਲੀ ਟ੍ਰੇਨਿੰਗ Krishi Vigyan Kendra ਤੋਂ ਲਈ। ਉਸ ਤੋਂ ਬਾਅਦ ਮੈਂ ਮੱਖ ਮਧੂ ਮੱਖੀਆਂ ਦਾ ਕੰਮ ਸ਼ੁਰੂ ਕੀਤਾ ਵੀਹ ਬਕਸਿਆਂ ਤੋਂ। ਇਹ 'ਚ ਮੇਰੇ ਬਕਸੇ ਵੱਧਦੇ ਗਏ ਅਤੇ ਮੇਰਾ ਮੁਨਾਫਾ ਵੀ ਵੱਧਦਾ ਗਿਆ। ਉਸ ਤੋਂ ਬਾਅਦ ਮੈਂ ਰਜਿਸਟਰਡ ਕਰਾਇਆ ਆਪਣਾ ਫਾਰਮ ਫਾਰਮ ਬਾਗਬਾਨੀ ਵਿਭਾਗ Patiala ਕੋਲ। ਹੁਣ ਮੈਂ ਸ਼ਹਿਦ ਦੀ ਮੱਖੀਆਂ ਵੇਚਦਾ, ਸ਼ਹਿਦ ਦੀ ਮੱਖੀਆਂ ਦਾ ਮੋਮ ਵੀ ਵੇਚਦਾ ਵੇਚਦਾ ਵੈਕਸ ਅਤੇ ਸ਼ਹਿਦ ਵੀ ਵੇਚਦਾ ਜੀ। ਇਸ ਤੋਂ ਮੈਨੂੰ ਚੰਗੀ ਇਨਕਮ ਹੁੰਦੀ ਹੈ। ਮੈਂ ਹੋਰ ਕਿਸਾਨ ਵੀਰਾਂ ਨੂੰ ਅਪੀ- ਅਪੀਲ ਕਰੂੰਗਾ ਕਿ ਉਹ ਵੀ ਸਹਾਇਕ ਧੰਦਿਆਂ ਵੱਲ ਆਉਣ, ਮੇਲਿਆਂ ਨਾਲ ਜੁੜੇ ਰਹਿਣ, ਕਿਸਾਨ ਮੇਲਿਆਂ ਨਾਲ, ਕਿਉਂਕਿ ਜਾਣਕਾਰੀ ਮਿਲਦੀ ਹੈ ਡਾਕਟਰ ਸਾਹਿਬਾਨਾਂ ਤੋਂ, ਤਾਂ ਹੀ ਆਪਾਂ ਕਾਮਯਾਬ ਹੋ ਸਕਾਂਗੇ। ਹੁਣ ਵੀ ਜਦੋਂ ਮੈਨੂੰ ਕੋਈ ਮੁਸ਼ਕਲ ਆਉਂਦੀ ਹੈ, ਮੈਂ ਡਾਕਟਰ ਸਾਹਿਬਾਨਾਂ ਨਾਲ ਸੰਪਰਕ ਰੱਖਦਾ, ਉਹਨੂੰ ਫੋਨ ਕਰਦਾ, ਜਾ ਕੇ ਮਿਲਦਾ, ਮੇਰੀ ਜਿਹੜੀ ਮੁਸ਼ਕਲ ਆ ਉਹ ਹੱਲ ਕਰਦੇ ਆ। ਮੈਂ ਦੁਬਾਰਾ ਫਿਰ ਕਿਸਾਨ ਵੀਰਾਂ ਨੂੰ ਅਪੀਲ ਕਰੂੰਗਾ ਕਿ ਉਹ ਸਹਾਇਕ ਧੰਦੇ ਅਪਣਾਉਣ ਅਤੇ ਆਪਣੇ ਮੁਨਾਫੇ 'ਚ ਵਾਧਾ ਕਰਨ। ਧੰਨਵਾਦ ਜੀ।
ਠੀਕ।